424 ਕਰੋੜ ਰੁਪਏ ਦਾ ਸੋਨਾ ਖਰੀਦਿਆ ਗਿਆ, ਉਹ ਵੀ ਜਾਅਲੀ ਬਿੱਲਾਂ ਤੇ। ਜਿੱਥੇ ਹੇਰਾਫੇਰੀ ਕੀਤੀ ਗਈ ਆ ਕਿ ਜਾਅਲੀ ਬਿੱਲਾਂ ਤੇ 424 ਕਰੋੜ ਦਾ ਸੋਨਾ ਖਰੀਦਿਆ, ਉੱਥੇ ਸੋਨਾ ਜਿਸ ਕੰਪਨੀ ਨੇ ਖਰੀਦਿਆ, ਵਪਾਰੀ ਨੇ ਖਰੀਦਿਆ, ਉੱਥੇ ਸਰਕਾਰ ਨੂੰ 12.5 ਕਰੋੜ ਰੁਪਏ ਦਾ GST ਦੇ ਜ਼ਰੀਏ ਚੂਨਾ ਵੀ ਲਗਾਇਆ। ਮਾਮਲਾ ਜਦ ਵਿਭਾਗ ਕੋਲ ਪਹੁੰਚਿਆ ਤੇ ਭਾਜੜਾਂ ਪੈ ਗਈਆਂ ਕਿ ਆਖਰ ਜਾਅਲੀ ਬਿੱਲਾਂ ਤੇ ਕਿਵੇਂ 424 ਕਰੋੜ ਦਾ ਕੋਈ ਸੋਨਾ ਖਰੀਦ ਸਕਦਾ। ਜਿੱਥੇ ਸਰਕਾਰ ਨਾਲ ਹੇਰਾਫੇਰੀ ਕੀਤੀ ਆ, ਉੱਥੇ GST ਦੇ ਵਿੱਚ ਵੀ ਵੱਡੀ ਚੋਰੀ ਕੀਤੀ ਆ। ਹੁਣ ਇਨਕਮ ਟੈਕਸ ਵਿਭਾਗ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਆ ਕਿ ਆਖਰ ਉਹ ਕੌਣ ਲੋਕ ਨੇ। ਗੱਲ ਇਹ ਆ ਕਿ ਪੰਜਾਬ ਦੇ ਅਮੀਰ ਸ਼ਹਿਰ ਲੁਧਿਆਣਾ ਦੀ ਆ, ਜਿੱਥੋਂ ਇੱਕ ਸ਼ਹਿਰ ਵਿੱਚ ਫਰਜ਼ੀ ਅਤੇ ਬੋਗਸ ਫਰਮਾਂ ਦੇ ਜ਼ਰੀਏ 424.7 ਕਰੋੜ ਰੁਪਏ ਦੇ ਸੋਨੇ ਦੀ ਖਰੀਦ ਦਾ ਮਾਮਲਾ ਤੇ ਤਸਕਰੀ ਜਿਸ ਨੂੰ ਕਿਹਾ ਜਾ ਰਿਹਾ ਮਾਮਲਾ ਸਾਹਮਣੇ ਆਇਆ ਐਕਸਾਈਜ਼ ਅਤੇ ਟੈਕਸੇਸ਼ਨ ਵਿਭਾਗ ਦੇ ਸਾਹਮਣੇ। ਇਹ ਸੋਨਾ ਕਿੱਥੋਂ ਆਇਆ, ਇਸ ਲਈ ਕਿਹੜੀ ਬੋਗਸ ਫਰਮਾਂ ਦਾ ਸਹਾਰਾ ਲਿਆ ਗਿਆ, ਇਹ ਹੁਣ ਸਾਰੇ ਪਹਿਲੂਆਂ ਤੇ ਹੁਣ ਜਾਂਚ ਕੀਤੀ ਜਾ ਰਹੀ ਆ ਔਰ ਜਾਂਚ ਕਰਨ ਵਾਸਤੇ ਇੱਕ ਸਪੈਸ਼ਲ ਟੀਮ ਦਾ ਵੀ ਗਠਨ ਕੀਤਾ ਜਾ ਚੁੱਕਾ ਹੈ, ਜੋ ਇਹਨਾਂ ਫਰਜ਼ੀ ਬਿੱਲਾਂ ਦੇ ਨਾਲ ਨਾਲ ਕਰੋੜਾਂ ਰੁਪਏ ਦੇ ਟੈਕਸ ਚੋਰੀ ਦੇ ਮਾਮਲੇ ਦੀ ਵੀ ਜਾਂਚ ਕਰੇਗੀ। ਜਾਣਕਾਰੀ ਮਿਲੀ ਆ ਕਿ ਬੋਗਸ ਫਰਮਾਂ ਦੇ ਡੂੰਘਾਈ ਨਾਲ ਜਾਂਚ ਤੋਂ ਬਾਅਦ ਅੰਤਰਿਮ ਰਿਪੋਰਟ ਤਿਆਰ ਕਰਕੇ ਕਾਨੂੰਨੀ ਕਾਰਵਾਈ ਕਰਨ ਲਈ ਦਾ ਵੀ ਫੈਸਲਾ ਕੀਤਾ ਜਾਵੇਗਾ ਕਿ ਲਾਜ਼ਮੀ ਤੌਰ ਤੇ ਤਾਂ ਜੋ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਈ ਤੇ ਇਹਨਾਂ ਨੂੰ ਸਖਤ ਸਜ਼ਾ ਮਿਲ ਸਕੇ। ਜਲਦ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾ ਰਿਹਾ ਹੈ। ਸਾਫ਼ ਹੈ ਕਿ ਲੁਧਿਆਣੇ ਦਾ ਸਰਾਫਾ ਬਾਜ਼ਾਰ ਦੇ ਨਾਲ ਜੁੜੇ ਕਾਰੋਬਾਰੀ ਵੱਲੋਂ ਕਰੋੜਾਂ ਰੁਪਏ ਦੇ ਫਰਜ਼ੀ ਬਿੱਲ ਤਿਆਰ ਕਰਕੇ ਸੋਨੇ ਦੀ ਖਰੀਦ ਅਤੇ ਵਿਕਰੀ ਕੀਤੀ ਗਈ ਹੈ। ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕਾਰੋਬਾਰੀ ਨੇ ਕਰੀਬ 424 ਕਰੋੜ ਰੁਪਏ ਦੀ ਗੜਬੜੀ ਹੋਣ ਦਾ ਗੱਲ ਵੀ ਮੰਨ ਲਈ ਹੈ। ਪੂਰੇ ਪ੍ਰਕਰਨ ਦੇ ਵਿੱਚ ਕਰੀਬ 12.5 ਕਰੋੜ ਰੁਪਏ ਦੀ ਤਾਂ GST ਹੀ ਚੋਰੀ ਹੋਈ ਹੈ। ਟੀਮ ਇਹ ਵੀ ਜਾਂਚ ਕਰ ਰਹੀ ਕਿ ਸੋਨਾ ਕਿੰਨੇ ਲੋਕਾਂ ਤੋਂ ਇਹ ਵੇਚਿਆ ਗਿਆ ਔਰ ਦੋਸ਼ੀ ਕਾਰੋਬਾਰੀ ਦੇ ਸਮਗਲਿੰਗ ਟੈਕਸ ਨੂੰ ਵੀ ਹੁਣ ਮਹਿਕਮਾ ਖੰਗਾਲ ਰਿਹਾ। ਮਾਮਲੇ ਦੀ ਪੁਸ਼ਟੀ ਜਿਹੜੀ ਆ ਉਹ ਆਬਕਾਰੀ ਅਤੇ ਵਿਭਾਗ ਵੱਲੋਂ ਕੀਤੀ ਗਈ ਆ ਕਿ ਆਖਰ ਲੁਧਿਆਣੇ ਦਾ ਜਿਹੜਾ ਵਪਾਰੀ ਆ ਉਹਨੇ ਕਿਵੇਂ 424 ਕਰੋੜ ਰੁਪਏ ਦਾ ਜਿਹੜਾ ਸੋਨਾ ਵਾ ਉਹ ਫਰਜ਼ੀ ਬਿੱਲਾਂ ਤੇ ਖਰੀਦਿਆ। ਵਿਭਾਗ ਦੇ ਚਾਰ ਸੀਨੀਅਰ ਅਧਿਕਾਰੀਆਂ ਦੀ ਅਗਵਾਈ 'ਚ ਇੱਕ ਟੀਮ ਵੀ ਗਠਿਤ ਕੀਤੀ ਜਾ ਚੁੱਕੀ ਆ ਔਰ ਇਸ ਮਾਮਲੇ ਦੇ ਵਿੱਚ ਵਿਦੇਸ਼ਾਂ ਤੋਂ ਹੋਣ ਵਾਲੀ ਤਸਕਰੀ ਦੇ ਐਂਗਲ ਦੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਆ। ਵਿਭਾਗੀ ਅਧਿਕਾਰੀਆਂ ਮੁਤਾਬਕ ਅਗਰ ਮੁੱਢਲੀ ਜਾਂਚ ਦੇ ਦੌਰਾਨ ਵਿਦੇਸ਼ ਤੋਂ ਸੋਨੇ ਸੰਬੰਧੀ ਹੋਣ ਵਾਲੀ ਗੱਲ ਸਾਹਮਣੇ ਆਈ ਤਾਂ ਤਸਕਰੀ ਦੇ ਫਿਰ ਤੱਥਾਂ ਦੇ ਮਿਲ ਜਾਣਗੇ, ਮਾਮਲਾ ਫਿਰ ਉਸ ਤਰ੍ਹਾਂ ਵੀ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਜਾਊਗਾ ਕਿ ਸੋਨੇ ਦੀ ਤਸਕਰੀ ਆ, ਇਹ ਮਾਮਲਾ ਫਿਰ ਈਡੀ ਕੋਲ ਵੀ ਜਾ ਸਕਦਾ। ਈਡੀ ਸੰਬੰਧਿਤ ਮਾਮਲੇ ਦੇ ਵਿੱਚ ਵੀ ਜਾਂਚ ਉਹਨੇ ਸ਼ੁਰੂ ਕਰ ਦਿੱਤੀ ਆ ਕਿ ਜੇ ਵਿਦੇਸ਼ੀ ਕੋਈ ਹੱਥ ਹੋਇਆ ਜਾਂ ਵਿਦੇਸ਼ੀ ਕੋਈ ਰੂਟ ਆਇਆ ਤਾਂ ਲਾਜ਼ਮੀ ਤੌਰ ਤੇ ਫਿਰ ਈਡੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰੂਗੀ। ਔਰ ਇਹ ਵੀ ਕਿ ਜਿਹੜਾ ਸਰਾਫਾ ਬਾਜ਼ਾਰ ਲੁਧਿਆਣੇ ਦਾ, ਉਹਦਾ ਜਿਹੜੀ ਜਾਂਚ ਹੁਣ ਕੀਤੀ ਜਾ ਰਹੀ ਹੈ, ਜਿਸ ਕਾਰੋਬਾਰੀ ਦਾ ਨਾਮ ਲੱਗ ਰਿਹਾ ਕਿ ਕਰੋੜਾਂ ਰੁਪਏ ਦਾ ਹੁਣ ਉਹਦੀ ਜਿਹੜੀ ਜਾਇਦਾਦ ਆ ਬਣਾਈ ਆ, ਉਹ ਵੀ ਚੈੱਕ ਕੀਤੀ ਜਾ ਰਹੀ ਹੈ। ਵਜ੍ਹਾ ਕਿ ਸੋਨਾ ਕਿਤੇ ਵਿਦੇਸ਼ ਦੇ ਕਿਸ ਰੂਟ ਰਾਹੀਂ ਪਹੁੰਚਿਆ ਤੇ ਸੋਨੇ ਦੀ ਸਮਗਲਿੰਗ ਕਰਨ ਵਾਲਿਆਂ ਦਾ ਹੁਣ ਜਿਹੜਾ ਨੈਕਸਸ ਆ, ਉਹ ਵੀ ਹੁਣ ਈਡੀ ਤਲਾਸ਼ ਰਹੀ ਹੈ। ਅਸਲ ਦੇ ਵਿੱਚ ਇਹ ਵੀ ਗੱਲ ਆਈ ਹੈ ਕਿ ਇੰਨਾ ਸੋਨਾ ਆਖਰ ਆਇਆ ਕਿੱਥੋਂ, ਔਰ ਇਹ ਵੀ ਹੈ ਕਿ ਉਕਤ ਸੋਨੇ ਦੀ ਖਰੀਦੋ ਫਰੋਖਤ ਬੋਗਸ ਫਰਮਾਂ ਦੇ ਜ਼ਰੀਏ ਹੀ ਕੀਤੀ ਗਈ। ਇਸ ਲਈ ਵਿਭਾਗ ਹੁਣ ਇਹ ਪਤਾ ਲਗਾਏਗਾ ਕਿ ਆਖਰ ਇਹ ਸੋਨਾ ਗੋਲਡ ਕਿੱਥੋਂ ਆਇਆ। ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਸੋਨਾ ਜਿਹੜਾ ਉਹ ਫੜਿਆ ਜਾਂਦਾ ਰਿਹਾ ਔਰ ਜਾਂਚ ਵਿੱਚ ਸਾਹਮਣੇ ਆਇਆ ਕਿ ਬਰਾਮਦ ਕੀਤਾ ਗਿਆ ਜਦੋਂ ਸੋਨਾ ਵਿਦੇਸ਼ਾਂ ਤੋਂ ਹੀ ਆਉਂਦਾ, ਜ਼ਿਆਦਾਤਰ ਖਾਸ ਕਰਕੇ ਦੁਬਈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਆਉਣ ਵਾਲੇ ਲੋਕ ਉੱਥੋਂ ਫਿਰ ਆਉਣ ਜਾਣ ਲੱਗਿਆਂ ਸੋਨੇ ਦੀ ਸਮਗਲਿੰਗ ਕਰਦੇ ਨੇ। ਇਸ ਲਈ ਹੁਣ ਵਿਭਾਗ ਇਹ ਜਾਂਚ ਕਰਨ ਦੇ ਵਿੱਚ ਜੁਟਿਆ ਹੋਇਆ ਕਿ ਲੁਧਿਆਣਾ ਦੇ ਇਸ ਗੋਲਡਨ ਮਰਚੈਂਟ ਨੇ ਆਖਰ ਇਹ ਸੋਨਾ ਕਿੱਥੋਂ ਮੰਗਵਾਇਆ ਔਰ ਸੋਨੇ ਦਾ ਇੱਥੇ ਪਹੁੰਚਣ ਜਾਂ ਪਹੁੰਚਾਉਣ ਵਾਲੇ ਲੋਕ ਉਹ ਕਿਹੜੇ-ਕਿਹੜੇ ਸੀ ਇਸ ਗੋਰਖ ਧੰਦੇ ਵਿੱਚ ਸ਼ਾਮਲ ਨੇ। ਵਿਭਾਗ ਦੇ ਅਧਿਕਾਰੀ ਇਹ ਵੀ ਦੱਸਦੇ ਨੇ ਕਿ ਲੁਧਿਆਣਾ ਤੋਂ ਟਰੇਸ ਹੋਇਆ ਮਾਮਲਾ 424.7 ਕਰੋੜ ਰੁਪਏ ਦੀ ਰਕਮ ਦੇ ਲਿਹਾਜ਼ ਨਾਲ ਸੂਬੇ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮਾਮਲਾ। GST ਚੋਰੀ ਦੇ ਕਰੀਬ 12.5 ਕਰੋੜ ਰੁਪਏ ਦੀ GST ਚੋਰੀ ਹੋਈ ਹੈ, ਇਸ ਦੇ ਲਿਹਾਜ਼ ਨਾਲ ਇਹ ਵੀ ਸਭ ਤੋਂ ਵੱਡਾ ਮਾਮਲਾ। ਇਸ ਤੋਂ ਪਹਿਲਾਂ ਅੰਮ੍ਰਿਤਸਰ ਵਿੱਚ ਵੀ ਇਸੇ ਮਹੀਨੇ ਫੜੀ ਗਈ 190 ਕਰੋੜ ਰੁਪਏ ਦੀ gold transaction ਦੇ ਮਾਮਲੇ ਵਿੱਚ ਵੀ GST ਦੀ ਚੋਰੀ ਕਰੀਬ 4.25 ਕਰੋੜ ਰੁਪਏ ਦੀ ਗੱਲ ਸਾਹਮਣੇ ਆਈ ਸੀ। ਵਿਭਾਗ ਦੇ ਮੁਤਾਬਕ ਸੂਬੇ 'ਚ ਗੋਲਡ ਸਮਗਲਿੰਗ ਦਾ ਨੈਕਸਸ ਲਗਾਤਾਰ ਵੱਧਦਾ ਜਾ ਰਿਹਾ। ਉਸ ਨੈਕਸਸ ਨੂੰ ਤੋੜਨ ਲਈ ਹੁਣ ਮਹਿਕਮੇ ਨੇ ਕਮਰ ਕੱਸ ਲਈ ਆ ਔਰ ਜ਼ਿਲ੍ਹਾ ਪੱਧਰ ਤੇ ਅਫਸਰਾਂ ਨੂੰ ਸਖਤੀ ਨਾਲ ਨਜਿੱਠਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਪਹਿਲਾਂ ਅੰਮ੍ਰਿਤਸਰ ਦੇ ਵਿੱਚ 190 ਕਰੋੜ ਰੁਪਏ ਦਾ ਸੋਨਾ gold transaction ਹੋਈ ਆ, ਫਰਜ਼ੀ ਬਿੱਲ ਆ, ਉੱਥੇ ਉਸ ਵਪਾਰੀ ਨੇ ਕਰੀਬ 4.25 ਕਰੋੜ ਰੁਪਏ ਦੀ GST ਚੋਰੀ ਕੀਤੀ ਆ। ਤੇ ਹੁਣ ਪੰਜਾਬ ਦੇ ਸ਼ਾਇਦ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਹਨੂੰ ਕਹਿ ਸਕਦੇ ਕਿ ਸੋਨੇ ਦਾ ਡਾਕਾ ਕਿਹਾ ਜਾ ਸਕਦੇ ਕਿ 424 ਕਰੋੜ ਰੁਪਏ ਦਾ ਸੋਨਾ ਫਰਜ਼ੀ ਬਿੱਲਾਂ ਤੇ ਖਰੀਦਿਆ ਗਿਆ, ਬਾਹਰੋਂ ਮੰਗਵਾਇਆ ਗਿਆ ਜਾਂ ਇੰਡੀਆ ਦੇ ਵਿੱਚ ਹੀ ਸੋਨੇ ਦੀ ਸਮਗਲਿੰਗ ਹੋਈ ਆ, ਇਸ ਦੀ ਮਹਿਕਮਾ ਹੁਣ ਜਾਂਚ ਕਰ ਰਿਹਾ। ਜਿੱਥੇ 424 ਕਰੋੜ ਰੁਪਏ ਦਾ ਸੋਨਾ ਬੋਗਸ ਫਰਜ਼ੀ ਬਿੱਲਾਂ ਤੇ ਖਰੀਦਿਆ ਗਿਆ ਔਰ ਦੂਜਾ ਮਹਿਕਮੇ ਨੂੰ ਵੀ 12.5 ਕਰੋੜ ਰੁਪਏ ਦੀ GST ਦਾ ਵੀ ਜਿਹੜਾ ਵਾ ਉਹ ਨੁਕਸਾਨ ਹੋਇਆ ਤੇ ਲਿਹਾਜ਼ਾ ਮਹਿਕਮਾ ਹੁਣ ਜਾਂਚ ਕਰ ਰਿਹਾ। ਇਹ ਵੀ ਪਤਾ ਲੱਗਾ ਕਿ ਇੱਕ ਦੋ ਦਿਨਾਂ 'ਚ ਮੁਕੱਦਮਾ ਵੀ ਦਰਜ ਕਰਕੇ ਹੋਰ ਤਫਤੀਸ਼ ਦੇ ਨਾਲ ਜਾਂਚ ਕੀਤੀ ਜਾਊਗੀ ਕਿ ਆਖਰ ਇਸ ਗੋਰਖ ਧੰਦੇ ਦੇ ਵਿੱਚ ਕੌਣ-ਕੌਣ ਲੋਕ ਜੁੜੇ ਨੇ ਤੇ ਕਿਸ ਮੁਲਕ ਦੇ ਨਾਲ ਤਾਰਾਂ ਜੁੜੀਆਂ ਨੇ। ਜਿੱਥੇ ਐਕਸਾਈਜ਼ ਜਿਹੜਾ ਡਿਪਾਰਟਮੈਂਟ ਆ, ਟੈਕਨੀਸ਼ੀਅਨ ਡਿਪਾਰਟਮੈਂਟ ਜਾਂਚ ਕਰ ਰਿਹਾ, ਉੱਥੇ ਹੁਣ ਇਸ ਮਸਲੇ ਦੇ ਵਿੱਚ ਈਡੀ ਦੀ ਵੀ ਐਂਟਰੀ ਹੋ ਚੁੱਕੀ ਆ ਕਿ ਆਖਰ ਲੁਧਿਆਣੇ ਦਾ ਇਹ ਜਿਹੜਾ ਗੋਲਡਨ ਮਰਚੈਂਟ ਜਿਹੜਾ ਵਪਾਰੀ ਆ ਉਹ ਕੌਣ ਆ ਤੇ ਉਹਦੇ ਮਾਈ ਬਾਪ ਕੌਣ ਆ ਕਿ ਜਿਹੜਾ ਐਡੀ ਵੱਡੀ ਹੇਰਾਫੇਰੀ ਵੀ ਕਰ ਸਕਦਾ ਕਿ 424 ਕਰੋੜ ਰੁਪਏ ਦਾ ਸੋਨਾ ਖਰੀਦਦਾ, ਉਹ ਵੀ ਬਿੱਲਾਂ ਤੋਂ ਬਗੈਰ, ਫਰਜ਼ੀ ਬਿੱਲਾਂ ਦੇ ਨਾਲ, ਤੇ ਫਿਰ ਸੀਨਾ ਚੌੜਾ ਕਰਕੇ ਸਰਕਾਰ ਦਾ 12.5 ਕਰੋੜ ਦਾ GST tax ਵੀ ਚੋਰੀ ਕਰ ਲੈਂਦਾ। ਦੇਖਦੇ ਹਾਂ ਮਹਿਕਮਾ ਹੋਰ ਕਿੰਨੀ ਇਮਾਨਦਾਰੀ ਦੇ ਨਾਲ ਗੱਲ ਕਰਦਾ ਜਾਂ ਇਹ ਨਾ ਹੋਵੇ ਕਿ ਇਸ ਸੋਨੇ ਦੇ ਵਿੱਚੋਂ ਕਈਆਂ ਨੂੰ ਸੋਨੇ ਦੇ ਬਿਸਕੁਟ ਵੀ ਜਾਂ ਸੋਨੇ ਦੀਆਂ ਇੱਟਾਂ ਵੀ ਮਿਲ ਜਾਣ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।